ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਘਰ ਦੇ ਵਿੱਚ ਆਰਗੇਨਾਈਜ਼ਰ ਬਣਾਉਣ ਦਾ ਬਹੁਤ ਹੀ ਸੌਖਾ ਜਿਹਾ ਤਰੀਕਾ। ਇਸ ਆਰਗੇਨਾਈਜ਼ਰ ਨੂੰ ਤੁਸੀਂ ਪੁਰਾਣੇ ਕੱਪੜਿਆਂ ਤੋਂ ਬਣਾ ਸਕਦੇ ਹੋ ਜਾਂ ਤੁਹਾਡੇ ਕੋਲ ਘਰ ਦੇ ਵਿੱਚ ਕੋਈ ਐਕਸਟਰਾ ਕੱਪੜਾ ਪਿਆ ਵਾ, ਉਸ ਤੋਂ ਵੀ ਬਣਾ ਸਕਦੇ ਹੋ। ਤੇ ਆਪਣੀ ਮਰਜ਼ੀ ਦੇ ਅਨੁਸਾਰ ਵੱਡੇ ਸਾਈਜ਼ ਦਾ, ਛੋਟੇ ਸਾਈਜ਼ ਦਾ, ਜਿਸ ਸਾਈਜ਼ ਦਾ ਮਰਜ਼ੀ ਤੁਸੀਂ ਇਸ ਆਰਗੇਨਾਈਜ਼ਰ ਨੂੰ ਤਿਆਰ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਮੈਂ ਕਿੰਨਾ ਵੱਡਾ ਸਪੇਸੀਅਸ ਆਰਗੇਨਾਈਜ਼ਰ ਜਿਹੜਾ ਹੈ ਉਹ ਬਣਾਇਆ ਵਾ। ਇਸ ਨੂੰ ਬਣਾਉਣ ਦੇ ਲਈ ਇਸ ਤਰ੍ਹਾਂ ਮੇਰੇ ਕੋਲ ਨਾ ਘਰ ਦੇ ਵਿੱਚ ਇੱਕ ਮੋਟਾ ਜਿਹਾ ਕੱਪੜਾ ਐਕਸਟਰਾ ਪਿਆ ਸੀ ਤੇ ਉਸ ਦੀ ਵਰਤੋਂ ਕਰ ਰਹੀ ਹਾਂ। ਤੁਹਾਡੇ ਕੋਲੇ ਪੁਰਾਣਾ ਕੱਪੜਾ ਹੋਵੇ, ਕੋਈ ਸੂਟ ਹੋਵੇ, ਉਸ ਦੇ ਕਮੀਜ਼ ਤੋਂ ਵੀ ਇਸ ਨੂੰ ਬਣਾ ਸਕਦੇ ਹੋ। ਤੇ ਜੇ ਮੈਂ ਇਹਦੀ ਚੌੜਾਈ ਵੇਖਾਂ ਤਾਂ ਤਕਰੀਬਨ 38 ਇੰਚ ਦੇ ਕਰੀਬ ਇਸ ਦੀ ਚੌੜਾਈ ਹੈਗੀ ਆ ਤੇ ਲੰਬਾਈ ਇਹਦੀ ਜਿਹੜੀ ਆ ਉਹ ਤਕਰੀਬਨ 56 ਇੰਚ ਦੇ ਕਰੀਬ ਹੈਗੀ ਆ। ਇਹ ਕਾਫੀ ਲੰਬਾ ਤੇ ਕਾਫੀ ਚੌੜਾ ਕੱਪੜਾ ਹੈਗਾ ਵਾ, ਪਰ ਤੁਸੀਂ ਆਪਣਾ ਜਿਹੜਾ ਵੀ ਬੈਗ ਬਣਾ ਰਹੇ ਹੋ ਨਾ, ਉਹਦੀ ਲੰਬਾਈ ਆਪਣੀ ਜਿੱਪ ਦੇ ਹਿਸਾਬ ਨਾਲ ਰੱਖਣੀ ਆ। ਮੇਰੇ ਕੋਲੇ 44 ਇੰਚ ਦੀ ਜਿੱਪ ਹੈਗੀ ਆ, ਤਾਂ ਮੈਂ ਇਹਦੀ 44 ਇੰਚ ਲੰਬਾਈ ਰੱਖਾਂਗੀ ਤੇ ਉਸਦੇ ਬਾਅਦ ਐਕਸਟਰਾ ਕੱਪੜਾ ਜਿਹੜਾ ਹੈ ਉਹ ਕੱਟ ਕਰ ਦਿਆਂਗੀ। ਤੇ ਲੰਬਾਈ ਤੇ ਚੌੜਾਈ ਇਹਦੀ ਜਿਹੜੀ ਆ ਉਹ ਮੈਂ ਸਕਰੀਨ ਤੇ ਵੀ ਮੈਂਸ਼ਨ ਕਰ ਦਿਆਂਗੀ। ਇਹਨੂੰ ਮੈਂ 44 ਬਾਈ 31 ਦਾ ਬਣਾ ਰਹੀ ਹਾਂ। ਤੇ ਹੁਣ ਆਪਾਂ ਨਾ 7 ਇੰਚ ਤੇ ਇੱਕ ਮਾਰਕ ਲਗਾ ਲਾਂਗੇ। ਇਸ ਤਰ੍ਹਾਂ ਇਹ ਮਾਰਕ ਤੁਸੀਂ 7 ਇੰਚ ਤੇ ਹੀ ਲਗਾਉਣਾ ਵਾ, ਇਹਦੇ ਨਾਲ ਤੁਹਾਡਾ ਆਰਗੇਨਾਈਜ਼ਰ ਬਿਲਕੁਲ ਸਹੀ ਬਣੂਗਾ। 7 ਇੰਚ ਤੇ ਤੁਸੀਂ ਨਿਸ਼ਾਨ ਲਗਾ ਕੇ ਇਸ ਤਰ੍ਹਾਂ ਇੱਕ ਸਿੱਧੀ ਸਟ੍ਰੇਟ ਲਾਈਨ ਲਗਾ ਲੈਣੀ ਆ ਤੇ ਉਸ ਦੇ ਬਾਅਦ ਇਹਦੀ ਕੱਪੜੇ ਦੀ ਕਟਿੰਗ ਕਰ ਦੇਣੀ ਆ। ਕਿਉਂਕਿ ਇਹ ਕੱਪੜਾ ਕਾਫੀ ਮੋਟਾ, ਇਸ ਕਰਕੇ ਮੈਂ ਇਹਦੇ ਥੱਲੇ ਕੋਈ ਫੋਮ ਜਾਂ ਐਕਸਟਰਾ ਕੱਪੜਾ ਨਹੀਂ ਲਗਾ ਰਹੀ। ਜੇ ਤੁਹਾਡੇ ਕੋਲੇ ਪਤਲਾ ਕੱਪੜਾ ਹੋਵੇ ਤਾਂ ਉਹਦੇ ਥੱਲੇ ਤੁਸੀਂ ਫੋਮ ਜਿਹੜੀ ਆ ਉਹ ਲਗਾ ਸਕਦੇ ਹੋ। ਦੋਨੇ ਸਾਈਡਾਂ ਤੋਂ ਕਟਿੰਗ ਕਰਨ ਤੋਂ ਬਾਅਦ ਇਹਨੂੰ ਮੈਂ ਸਿੱਧਾ ਕਰ ਲਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਨਾ ਜਿੱਪ ਅਟੈਚ ਕਰਨੀ ਆ। ਇਸ ਤਰ੍ਹਾਂ ਮੇਰੇ ਕੋਲ ਇਹ ਜਿੱਪ ਹੈਗੀ ਆ 44 ਇੰਚ ਦੀ, ਲੰਬਾਈ ਮੈਂ ਤੁਹਾਨੂੰ ਦੱਸ ਦਿੱਤੀ ਸੀ ਪਹਿਲਾਂ ਹੀ। ਤੇ ਇਹਨੂੰ ਆਪਾਂ ਇਹਦੇ ਨਾਲ ਦੋਨੇ ਸਾਈਡਾਂ ਤੇ ਇਸ ਤਰ੍ਹਾਂ ਅਟੈਚ ਕਰਾਂਗੇ। ਇਹਨੂੰ ਤੁਸੀਂ ਫੋਲਡ ਕਰਦੇ ਹੋਏ ਨਾ ਇਸ ਤਰ੍ਹਾਂ ਥੋੜਾ ਥੋੜਾ ਫੋਲਡ ਕਰਦੇ ਹੋਏ ਜਿੱਪ ਦੇ ਉੱਪਰ ਇਸ ਤਰ੍ਹਾਂ ਰੱਖਦੇ ਹੋਏ ਇੱਕ ਮੋਟੀ ਸਿਲਾਈ ਲਗਾ ਲੈਣੀ ਹੈ। ਚਾਹੋ ਤਾਂ ਤੁਸੀਂ ਇਸ ਸਿਲਾਈ ਨੂੰ ਡਬਲ ਵੀ ਕਰ ਸਕਦੇ ਹੋ। ਤੇ ਇਸ ਜਿੱਪ ਦੇ ਵਿੱਚ ਨਾ ਰਨਰ ਜਿਹੜੇ ਆ ਉਹ ਮੈਂ ਪਹਿਲਾਂ ਹੀ ਐਡ ਕਰ ਦਿੱਤੇ ਆ, ਤੇ ਤੁਸੀਂ ਚਾਹੋ ਤਾਂ ਇਹ ਰਨਰ ਜਿਹੜੇ ਆ ਉਹ ਬਾਅਦ ਦੇ ਵਿੱਚ ਵੀ ਜਿੱਪ ਨੂੰ ਲਗਾਉਣ ਦੇ ਬਾਅਦ ਵੀ ਅਟੈਚ ਕਰ ਸਕਦੇ ਹੋ। ਤੇ ਇਸ ਤਰ੍ਹਾਂ ਨਾ ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਰਹੀ ਹਾਂ। ਇਹਨੂੰ ਇਸ ਤਰ੍ਹਾਂ ਫੋਲਡ ਕਰਦੇ ਹੋਏ ਜਿੱਪ ਦੇ ਉੱਪਰ ਰੱਖ ਕੇ ਤੇ ਸਿਉਣ ਲਗਾ ਲੈਣੀ ਆ। ਦੋਨੇ ਸਾਈਡਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਹੀ ਸਟਿਚ ਕਰ ਲਵਾਂਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਜਿੱਪ ਨੂੰ ਅਟੈਚ ਕਰਨ ਤੋਂ ਬਾਅਦ। ਇਹ ਤੁਸੀਂ ਦੇਖ ਸਕਦੇ ਹੋ ਮੈਂ ਜਿੱਪ ਨੂੰ ਇੱਥੇ ਅਟੈਚ ਕਰ ਦਿੱਤਾ ਇਹਦੇ ਨਾਲ ਕੱਪੜੇ ਦੇ। ਤੇ ਇਹਦੇ ਵਿੱਚ ਰਨਰ ਜਿਹੜੇ ਆ ਇੱਥੋਂ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਆਹ ਦੇਖੋ, ਜਿੱਪ ਜਿਹੜੀ ਆ ਸਾਡੀ ਬਿਲਕੁਲ ਵਧੀਆ ਇਹਦੇ ਨਾਲ ਅਟੈਚ ਹੋ ਚੁੱਕੀ ਆ। ਹੁਣ ਆਪਾਂ ਇਹਦੀ ਇੱਕ ਸਾਈਡ ਤੇ ਇੱਕ ਹੋਰ ਕੱਪੜਾ ਅਟੈਚ ਕਰਾਂਗੇ।
ਇਹ ਕੱਪੜਾ ਜਿਹੜਾ ਹੈ ਉਹ ਜੇਕਰ ਤੁਸੀਂ ਚਾਹੋ ਤਾਂ ਇਹਨੂੰ ਡੈਕੋਰੇਟਿਵ ਵੀ ਬਣਾ ਸਕਦੇ ਹੋ, ਪਲੇਨ ਕੱਪੜਾ ਵੀ ਇੱਥੇ ਅਟੈਚ ਕਰ ਸਕਦੇ ਹੋ, ਪਰ ਇਹੀ ਮੈਂ ਇਹਦੇ ਨਾਲ ਦਾ ਹੀ ਕੱਪੜਾ ਲਿਆ ਵਾ ਤੇ ਇਹਦੇ ਵਿੱਚ ਨਾ ਮੈਂ ਜੋੜ ਪਾਇਆ ਵਾ, ਕਿਉਂਕਿ ਇਹ ਕੱਪੜਾ ਜਿਹੜਾ ਹੈ ਚੌੜਾਈ ਦੇ ਵਿੱਚ ਘੱਟ ਸੀਗਾ। ਤਕਰੀਬਨ ਇਹਦੀ ਚੌੜਾਈ ਸਾਨੂੰ 12 ਤੋਂ 13 ਇੰਚ ਦੀ ਚਾਹੀਦੀ ਹੈ ਤੇ ਇਹਨੂੰ ਆਪਾਂ ਇੱਥੇ ਅਟੈਚ ਕਰਨਾ। ਇਸ ਕਰਕੇ ਮੈਂ ਇਹਦੇ ਵਿੱਚ ਨਾ ਜੋੜ ਪਾ ਲਿਆ। ਜੇ ਤੁਹਾਡੇ ਕੋਲੇ ਪੂਰਾ ਹੀ ਕੱਪੜਾ ਹੋਵੇ ਜਾਂ ਤੁਸੀਂ ਹੋਰ ਇਹਨੂੰ ਪਲੇਨ ਕੱਪੜੇ ਦੇ ਨਾਲ ਅਟੈਚ ਕਰਨਾ ਚਾਹੋ ਤਾਂ ਕਰ ਸਕਦੇ ਹੋ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਇਹਦੀ ਚੌੜਾਈ ਤਕਰੀਬਨ 13, 13.5 ਇੰਚ ਦੇ ਕਰੀਬ ਹੈਗੀ ਆ। 12 ਤੋਂ 13 ਇੰਚ ਦੇ ਕਰੀਬ ਹੀ ਇਹ ਕੱਪੜਾ ਲਿਓ ਤੇ ਲੰਬਾਈ ਇਹਦੀ ਤੁਸੀਂ ਦੂਸਰੀ ਲੰਬਾਈ ਦੇ ਬਰਾਬਰ ਹੀ ਰੱਖਣੀ ਹੈ, ਜਿਹੜੀ ਕਿ ਮੈਂ ਲਈ ਆ 31.5 ਇੰਚ ਦੇ ਕਰੀਬ ਇਹ ਹੈਗੀ ਆ। ਤੇ ਹੁਣ ਆਪਾਂ ਇਹਨੂੰ ਨਾ ਇਹਦੇ ਨਾਲ ਇੱਥੇ ਅਟੈਚ ਕਰ ਦਿਆਂਗੇ। ਇਸ ਤਰ੍ਹਾਂ ਸਿਲਾਈ ਲਗਾ ਕੇ ਮੈਂ ਇਹਨੂੰ ਅਟੈਚ ਕਰ ਦਿੱਤਾ। ਤੁਸੀਂ ਚਾਹੋ ਨਾ ਇਹਦੇ ਉੱਪਰ ਦੀ ਵੀ ਇੱਕ ਸਿਲਾਈ ਜਿਹੜੀ ਆ ਉਹ ਲਗਾ ਸਕਦੇ ਹੋ ਤਾਂ ਕਿ ਇਹ ਸਿਲਾਈ ਜਿਹੜੀ ਚੰਗੀ ਤਰ੍ਹਾਂ ਬੈਠ ਜਾਵੇ। ਪਰ ਇਹ ਕੱਪੜਾ ਬਹੁਤ ਮੋਟਾ ਹੈ, ਇਸ ਕਰਕੇ ਮੈਂ ਇਹਦੇ ਤੇ ਹੋਰ ਸਿਲਾਈ ਨਹੀਂ ਲਗਾ ਰਹੀ। ਪਰ ਕਿਉਂਕਿ ਇਹਦੇ ਧਾਗੇ ਜਿਹੜੇ ਆ ਉਹ ਬਹੁਤ ਜ਼ਿਆਦਾ ਨਿਕਲ ਰਹੇ ਆ, ਜੇ ਅਸੀਂ ਇਹਦੇ 'ਚ ਕੱਪੜੇ ਰੱਖਾਂਗੇ ਨਾ ਕਾਫੀ ਸਾਰੇ ਧਾਗੇ ਜਿਹੜੇ ਆ ਉਹ ਇੱਥੇ ਬਾਹਰ ਨਿਕਲਦੇ ਰਹਿਣਗੇ ਤੇ ਇਹ ਜਲਦੀ ਖਰਾਬ ਹੋ ਜਾਏਗਾ। ਇਹਨੂੰ ਸਿਕਿਉਰ ਕਰਨ ਲਈ ਇਸ ਤਰ੍ਹਾਂ ਨਾ ਅਸੀਂ ਇੱਥੇ ਪਾਈਪਿੰਗ ਲਗਾ ਦਾਂਗੇ। ਜਿਹੜੀ ਇਹ ਪਾਈਪਿੰਗ ਲਗਾਉਣੀ, ਕੋਈ ਵੀ ਪੁਰਾਣਾ ਕੱਪੜਾ ਲੈ ਕੇ ਉਹਦੀ ਪਾਈਪਿੰਗ ਲਗਾ ਸਕਦੇ ਹੋ। ਤੇ ਇਸ ਤਰ੍ਹਾਂ ਦੋਨੇ ਸਾਈਡਾਂ ਤੋਂ ਇਹਨੂੰ ਫੋਲਡ ਕਰਕੇ ਇਹਨੂੰ ਵਿੱਚ ਰੱਖ ਕੇ ਤੇ ਉੱਪਰੋਂ ਵੀ ਇਸ ਤਰ੍ਹਾਂ ਫੋਲਡ ਕਰ ਦਿਆਂਗੇ। ਪਾਈਪਿੰਗ ਲਗਾਉਣ ਨਾਲ ਇਹ ਬਿਲਕੁਲ ਸਿਕਿਉਰ ਹੋ ਜਾਂਦਾ, ਇਹਦੇ ਧਾਗੇ ਜਿਹੜੇ ਆ ਉਹ ਬਿਲਕੁਲ ਨਹੀਂ ਨਿਕਲਦੇ। ਤੇ ਤੁਸੀਂ ਦੇਖ ਸਕਦੇ ਹੋ ਮੈਂ ਪਾਈਪਿੰਗ ਲਗਾ ਕੇ ਨਾ ਇਹਨੂੰ ਇਸ ਤਰ੍ਹਾਂ ਅਟੈਚ ਕਰ ਲਿਆ ਵਾ। ਹੁਣ ਆਪਾਂ ਦੂਸਰੀ ਸਾਈਡ ਫੋਲਡ ਕਰਕੇ ਤੇ ਇਧਰੋਂ ਵੀ ਅਸੀਂ ਇਹਨੂੰ ਅਟੈਚ ਕਰ ਦਿਆਂਗੇ ਤੇ ਪਾਈਪਿੰਗ ਦੇ ਨਾਲ ਸਿਕਿਉਰ ਕਰ ਦਿਆਂਗੇ। ਇੱਥੋਂ ਤੁਸੀਂ ਸਿਲਾਈ ਲਗਾ ਦੇਣੀ ਹੈ, ਬਿਲਕੁਲ ਸਿੱਧੀ ਸਿਲਾਈ ਹੈ। ਬਹੁਤ ਹੀ ਸੌਖਾ ਜਿਹਾ ਇਹ ਬੈਗ ਜਿਹੜਾ ਹੈ ਉਹ ਬਣ ਜਾਂਦਾ ਵਾ। ਦੋਨੇ ਸਾਈਡਾਂ ਤੋਂ ਆਪਾਂ ਇਹਦੀ ਪਾਈਪਿੰਗ ਲਗਾ ਕੇ ਤੇ ਇਹਨੂੰ ਅਟੈਚ ਕਰ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਨਾ ਆਪਾਂ ਇਹਦੇ ਉੱਪਰ ਮਾਰਕ ਲਗਾਉਣੇ ਇਹਨੂੰ ਰੱਖ ਕੇ, ਤੁਹਾਨੂੰ ਮੈਂ ਦਿਖਾਉਂਦੀ ਆ ਮਾਰਕ ਜਿਹੜੇ ਉਹ ਤੁਸੀਂ ਕਿਵੇਂ ਲਗਾਉਣੇ ਆ। ਇਹ ਜਿਹੜਾ ਕੱਪੜਾ ਆਪਾਂ ਅਟੈਚ ਕੀਤਾ ਇਹਦਾ ਅੱਧ ਕਰ ਲੈਣਾ, ਕਿਉਂਕਿ ਮੈਂ ਤਾਂ ਇਹ ਪਹਿਲਾਂ ਹੀ ਇਹਦੀ ਕਟਿੰਗ ਕਰਕੇ ਸਿਲਾਈ ਲਗਾਈ ਹੋਈ ਸੀਗੀ, ਤਾਂ ਛੋਟਾ ਹੋਣ ਕਰਕੇ ਹਨਾ ਜੋੜ ਪਾਇਆ ਵਾ, ਤਾਂ ਇਸ ਕਰਕੇ ਮੈਨੂੰ ਅੱਧ ਲਈ ਨਿਸ਼ਾਨ ਲਗਾਉਣ ਦੀ ਜ਼ਰੂਰਤ ਨਹੀਂ ਹੈ। ਜੇ ਤੁਸੀਂ ਇੱਥੇ ਪਲੇਨ ਕੱਪੜਾ ਹੈ ਤੁਹਾਡੇ ਕੋਲ ਬਿਲਕੁਲ ਸਿੱਧਾ, ਤਾਂ ਤੁਸੀਂ ਇੱਥੇ ਇਹਦਾ ਅੱਧ ਕਰਕੇ ਨਿਸ਼ਾਨ ਲਗਾ ਲੈਣਾ। ਉਧਰ ਨਿਸ਼ਾਨ ਲਗਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਚੌਰਸ ਵਿਛਾ ਕੇ ਤੇ ਦੂਸਰੀ ਸਾਈਡ ਵੀ ਨਿਸ਼ਾਨ ਲਗਾ ਲੈਣਾ। ਚਾਰੇ ਸਾਈਡਾਂ ਤੇ ਇਸ ਤਰੀਕੇ ਦੇ ਨਾਲ ਅਸੀਂ ਇਦਾਂ ਮਾਰਕ ਜਿਹੜਾ ਹੈ ਉਹ ਲਗਾ ਲੈਣਾ, ਕਿਉਂਕਿ ਅਸੀਂ ਮਾਰਕ ਨੂੰ ਮਾਰਕ ਦੇ ਨਾਲ ਅਟੈਚ ਕਰਨਾ। ਤਾਂ ਹੁਣ ਇਹ ਵਾਲੇ ਨਿਸ਼ਾਨ ਨੂੰ ਇਹ ਵਾਲੇ ਨਿਸ਼ਾਨ ਦੇ ਨਾਲ ਆਪਾਂ ਕਿਵੇਂ ਮਿਲਾਉਣਾ, ਇਸ ਤਰ੍ਹਾਂ ਚੱਕ ਕੇ ਤੇ ਇਹਨੂੰ ਨਿਸ਼ਾਨ ਇੱਕ ਦੂਸਰੇ ਦੇ ਨਾਲ ਇਸ ਤਰ੍ਹਾਂ ਮਿਲਾ ਦੇਣੇ ਆ ਤੇ ਇਹਨੂੰ ਬਿਲਕੁਲ ਸਿੱਧਾ ਕਰ ਲੈਣਾ। ਇਹ ਕੱਪੜਾ ਥੋੜਾ ਜਿਹਾ ਮੋਟਾ ਏ। ਮੋਟੇ ਕੱਪੜੇ ਨੂੰ ਤੁਹਾਨੂੰ ਹੈਂਡਲ ਕਰਨ ਲਈ ਥੋੜਾ ਜਿਹਾ ਇਹਨੂੰ ਪ੍ਰੈਸ ਕਰਕੇ ਦਬਾ ਦਬਾ ਕੇ ਇਸ ਤਰ੍ਹਾਂ ਇਹਨੂੰ ਸੈੱਟ ਕਰਨਾ ਪੈਂਦਾ ਵਾ। ਪਤਲਾ ਕੱਪੜਾ ਤਾਂ ਬਹੁਤ ਆਸਾਨੀ ਦੇ ਨਾਲ ਸੈੱਟ ਹੋ ਜਾਂਦਾ ਵਾ। ਤੇ ਇਸ ਤਰੀਕੇ ਦੇ ਨਾਲ ਇਹਨੂੰ ਨਾ ਪਹਿਲਾਂ ਹੱਥ ਦੇ ਨਾਲ ਦਬਾ ਦਬਾ ਕੇ ਮੈਂ ਜਿਹੜਾ ਇਕੁਅਲ ਕਰ ਰਹੀ ਹਾਂ, ਉਸ ਦੇ ਬਾਅਦ ਆਪਾਂ ਇੱਥੇ ਸਿਲਾਈ ਲਗਾ ਦੇਣੀ ਆ ਦੋਨੇ ਸਾਈਡਾਂ ਦੇ ਉੱਪਰ। ਇਹ ਜਿਹੜੇ ਮਾਰਕ ਆ ਉਹ ਤੁਸੀਂ ਬਿਲਕੁਲ ਸਹੀ ਰੱਖਣੇ ਹੈਗੇ ਆ, ਤਾਂ ਤੁਹਾਡਾ ਬੈਗ ਬਿਲਕੁਲ ਸਹੀ ਬਣੇਗਾ। ਤਾਂ ਹੁਣ ਆਪਾਂ ਇੱਥੇ ਵੀ ਸਿਲਾਈ ਲਗਾ ਦਿਆਂਗੇ, ਦੂਸਰੀ ਸਾਈਡ ਵੀ ਸਿਲਾਈ ਲਗਾ ਦਿਆਂਗੇ। ਇਸ ਦੇ ਨਾਲ ਹੀ ਇਹਦੇ ਧਾਗੇ ਬਹੁਤ ਹੀ ਜ਼ਿਆਦਾ ਨਿਕਲ ਰਹੇ ਸੀ, ਤਾਂ ਆਪਾਂ ਇਹਨੂੰ ਸਿਕਿਉਰ ਵੀ ਕਰ ਦਿਆਂਗੇ ਪਾਈਪਿੰਗ ਦੇ ਨਾਲ। ਤੁਸੀਂ ਦੇਖ ਸਕਦੇ ਹੋ ਮੈਂ ਦੋਨੇ ਸਾਈਡਾਂ ਤੇ ਸਿਲਾਈ ਲਗਾ ਲਈ ਆ ਤੇ ਪਾਈਪਿੰਗ ਦੇ ਨਾਲ ਇਹਨੂੰ ਸਿਕਿਉਰ ਕਰ ਦਿੱਤਾ ਵਾ। ਤੇ ਹੁਣ ਕੰਮ ਬਹੁਤ ਆਸਾਨ ਹੈਗਾ ਵਾ। ਹੁਣ ਤਾਂ ਬਸ ਇਹਦੇ ਕਾਰਨਰ ਕੱਟ ਕਰਨੇ ਆ ਤੇ ਉਹਨਾਂ ਨੂੰ ਸਿਲਾਈ ਲਗਾਉਣੀ ਆ। ਕਾਰਨਰ ਜਿਹੜਾ ਏ ਉਹ ਕਿੰਨੇ ਸਾਈਜ਼ ਦਾ ਕੱਟ ਕਰ ਰਹੀ ਹਾਂ ਮੈਂ ਇੱਥੇ? 5.5 ਇੰਚ ਦਾ, 5.5 ਬਾਈ 5.5 ਇੰਚ ਦਾ ਕਾਰਨਰ ਜਿਹੜਾ ਏ ਉਹ ਆਪਾਂ ਕੱਟ ਕਰਾਂਗੇ। ਲੰਬਾਈ ਵੀ 5.5 ਇੰਚ, ਚੌੜਾਈ ਵੀ 5.5 ਇੰਚ, ਯਾਨੀ ਕਿ ਇੱਕ ਚੌਰਸ ਜਿਹੜਾ ਬਾਕਸ ਤੁਸੀਂ ਬਣਾ ਲੈਣਾ। ਇਹ ਜ਼ਰੂਰੀ ਨਹੀਂ ਕਿ ਤੁਸੀਂ 5.5 ਤੇ ਹੀ ਰੱਖਣਾ, ਇਹਨੂੰ ਤੁਸੀਂ 5 ਤੇ ਵੀ ਕਟਿੰਗ ਕਰ ਸਕਦੇ ਹੋ। 5.5 ਤੇ ਰੱਖਣ ਨਾਲ ਕੀ ਹੁੰਦਾ ਕਿ ਥੱਲਿਓਂ ਸਾਡੇ ਕੋਲੇ ਸਪੇਸ ਜਿਹੜੀ ਹੈ, ਚੌੜਾਈ ਬਣ ਜਾਂਦੀ ਕਾਫੀ ਜ਼ਿਆਦਾ, ਤੇ 5 ਤੇ ਵੀ ਇਹ ਬਿਲਕੁਲ ਸਹੀ ਆ ਜਾਂਦਾ। ਤੁਸੀਂ ਚਾਹੋ ਤਾਂ ਇਹ 5 ਤੇ ਵੀ ਨਿਸ਼ਾਨ ਲਗਾ ਸਕਦੇ ਹੋ। ਤੇ ਮੈਂ ਇਸ ਤਰ੍ਹਾਂ ਇੱਕ ਚੌਰਸ ਬਾਕਸ ਬਣਾ ਲਿਆ ਵਾ ਸਕੁਏਅਰ ਸ਼ੇਪ ਦਾ, ਤੇ ਇਹ ਚਾਰੇ ਕਾਰਨਰ ਦੇ ਉੱਪਰ ਆਪਾਂ 5.5 ਬਾਈ 5.5 ਦਾ ਨਿਸ਼ਾਨ ਜਿਹੜਾ ਏ ਉਹ ਲਗਾ ਕੇ ਸਕੁਏਅਰ ਬਾਕਸ ਰੈਡੀ ਕਰ ਲੈਣਾ ਵਾ। ਜਿੱਪ ਤੋਂ ਅਸੀਂ ਕਰੀਬਨ 1.5 ਤੋਂ 2 ਇੰਚ ਦਾ ਡਿਸਟੈਂਸ ਜਿਹੜਾ ਏ ਉਹ ਛੱਡ ਦਿੱਤਾ ਸਮਝ ਲਓ, ਤੇ ਇਸ ਦੇ ਨਾਲ ਕੀ ਹੁੰਦਾ ਹੈ ਕਿ ਜਿੱਪ ਵਾਲੀ ਸਾਈਡ ਵੀ ਬਿਲਕੁਲ ਸਿਕਿਉਰ ਹੋ ਜਾਂਦੀ। ਚਾਰੇ ਕੋਰਨਰ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਦਿਆਂਗੇ, ਕਿਉਂਕਿ ਇਹ ਮੋਟਾ ਕੱਪੜਾ ਵਾ ਤੇ ਇਹਨੂੰ ਕਟਿੰਗ ਕਰਨ ਦੇ ਵਿੱਚ ਥੋੜੀ ਜਿਹੀ ਮੁਸ਼ਕਿਲ ਆਉਂਦੀ ਆ। ਤੇ ਜੇ ਕੱਪੜਾ ਜਿਹੜਾ ਹੈ ਉਹ ਪਤਲਾ ਹੋਵੇ ਨਾ, ਤਾਂ ਤੁਸੀਂ ਬਹੁਤ ਆਸਾਨੀ ਦੇ ਨਾਲ ਕੱਟ ਕਰ ਸਕਦੇ ਹੋ। ਇਸ ਤਰ੍ਹਾਂ ਮੈਂ ਇਹਨੂੰ ਨਾ ਸਿੰਗਲ ਸਿੰਗਲ ਕਰਕੇ ਕੱਟ ਕਰ ਰਹੀ ਹਾਂ। ਚਾਰੇ ਕਾਰਨਰ ਅਸੀਂ ਇਹਦੇ ਕੱਟ ਲਵਾਂਗੇ ਤੇ ਫਿਰ ਉਸ ਦੇ ਬਾਅਦ ਚਾਰੇ ਕਾਰਨਰ ਜਿਹੜੇ ਆ ਉਹ ਸਟਿਚ ਕਰ ਦਿਆਂਗੇ ਤੇ ਸਾਡਾ ਬੈਗ ਰੈਡੀ ਹੋ ਜਾਊਗਾ। ਤੁਸੀਂ ਦੇਖ ਸਕਦੇ ਹੋ ਕਾਰਨਰ ਆਪਾਂ ਕੱਟ ਕਰ ਲਏ ਆ ਤੇ ਹੁਣ ਆਪਾਂ ਕਾਰਨਰ ਅਟੈਚ ਕਰਨੇ ਆ। ਇਹ ਕਿੱਦਾਂ ਅਟੈਚ ਕਰਨੇ ਆ, ਇਹ ਤੁਸੀਂ ਦੇਖੋ। ਇਸ ਤਰੀਕੇ ਦੇ ਨਾਲ ਇਹਨੂੰ ਉੱਪਰੋਂ ਚੱਕਦੇ ਹੋਏ ਤੇ ਇਸ ਤਰ੍ਹਾਂ ਦੋਨੇ ਸਾਈਡਾਂ ਤੋਂ ਇਹਨੂੰ ਫੜ ਕੇ ਅਟੈਚ ਕਰ ਦਿਆਂਗੇ। ਇੱਥੇ ਤੁਸੀਂ ਸੈਂਟਰ ਬਣਾ ਕੇ ਵੀ ਕਰ ਸਕਦੇ ਹੋ, ਪਰ ਦੋਨੇ ਕਾਰਨਰ ਫੜੋਗੇ ਨਾ ਤਾਂ ਇਹ ਆਪਣੇ ਆਪ ਜਿਹੜੀ ਸਿਲਾਈ ਆ ਉਹ ਸੈੱਟ ਹੋ ਜਾਂਦੀ ਆ। ਇੱਥੇ ਆਪਾਂ ਸਿਲਾਈ ਲਗਾ ਦਿਆਂਗੇ। ਇਹ ਸਿਲਾਈ ਆਪਾਂ ਚਾਰੇ ਕਾਰਨਰ ਤੇ ਲਗਾਵਾਂਗੇ, ਇਸ ਦੇ ਨਾਲ ਇੱਥੇ ਵੀ ਪਾਈਪਿੰਗ ਲਗਾਵਾਂਗੇ ਤਾਂ ਕਿ ਬੈਗ ਸਾਡਾ ਬਿਲਕੁਲ ਸਿਕਿਉਰ ਹੋ ਜਾਏ, ਕੋਈ ਧਾਗੇ ਵਗੈਰਾ ਨਾ ਨਿਕਲਣ।
ਤੇ ਦੇਖੋ ਜੀ, ਮੈਂ ਚਾਰੇ ਕਾਰਨਰ ਦੇ ਉੱਪਰ ਸਿਲਾਈ ਜਿਹੜੀ ਆ ਉਹ ਲਗਾ ਲਈ ਆ ਤੇ ਬੈਗ ਸਾਡਾ ਬਣ ਕੇ ਰੈਡੀ ਹੋ ਗਿਆ। ਤੁਸੀਂ ਇੱਕ ਬੈਗ ਬਣਾ ਲਿਆ ਨਾ ਤੇ ਤੁਸੀਂ ਫਿਰ ਕਿੰਨੇ ਸਾਰੇ ਬੈਗ ਜਿਹੜੇ ਆ ਘਰ ਦੇ ਵਿੱਚ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ। ਤੁਸੀਂ ਚਾਹੋ ਤਾਂ ਇੱਥੇ ਨਾ ਇਹਦੇ ਹੈਂਡਲ ਵੀ ਲਗਾ ਸਕਦੇ ਹੋ ਤੇ ਇਸ ਦੇ ਇਲਾਵਾ ਜੇ ਤੁਸੀਂ ਇਹਨੂੰ ਇਦਾਂ ਹੀ ਰੱਖਣਾ ਹੈ ਤਾਂ ਹੈਂਡਲ ਤੋਂ ਬਗੈਰ ਵੀ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਇਹਨੂੰ ਆਪਾਂ ਸਿੱਧਾ ਕਰ ਲਿਆ ਵਾ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸਪੇਸੀਅਸ ਤੇ ਕਿੰਨਾ ਵੱਡਾ ਆਰਗੇਨਾਈਜ਼ਰ ਬੈਗ ਪੁਰਾਣੇ ਕੱਪੜਿਆਂ ਤੋਂ ਸਾਡੇ ਕੋਲੇ ਘਰ ਦੇ ਵਿੱਚ ਹੀ ਬਣ ਕੇ ਤਿਆਰ ਹੋ ਗਿਆ ਤੇ ਕਿੰਨੇ ਸਾਰੇ ਕੱਪੜੇ ਇਸ ਦੇ ਵਿੱਚ ਆ ਸਕਦੇ ਆ। ਜਿਵੇਂ ਕਿ ਹੁਣ ਮੌਸਮ ਚੇਂਜ ਹੋ ਰਿਹਾ, ਸਰਦੀਆਂ ਵਾਲੇ ਕੱਪੜੇ ਅਸੀਂ ਰੱਖ ਰਹੇ ਹਾਂ, ਗਰਮੀਆਂ ਵਾਲੇ ਕੱਢ ਰਹੇ ਹਾਂ, ਤਾਂ ਤੁਸੀਂ ਇਸ ਤਰ੍ਹਾਂ ਦੇ ਆਰਗੇਨਾਈਜ਼ਰ ਘਰ ਦੇ ਵਿੱਚ ਬਣਾ ਕੇ ਆਪਣੇ ਕੱਪੜਿਆਂ ਨੂੰ ਸੇਫਲੀ ਜਿਹੜਾ ਏ ਉਹ ਰੱਖ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਕਿ ਕੱਪੜੇ ਖਰਾਬ ਵੀ ਨਹੀਂ ਹੁੰਦੇ ਤੇ ਕੱਪੜੇ ਜਿਹੜੇ ਆ ਉਹ ਪਏ ਵੀ ਵਧੀਆ ਲੱਗਦੇ। ਇਸ ਤਰ੍ਹਾਂ ਨਹੀਂ ਆ ਕਿ ਜਦੋਂ ਅਸੀਂ ਅਲਮਾਰੀਆਂ ਖੋਲ੍ਹਦੇ ਹਾਂ ਤਾਂ ਕੱਪੜੇ ਜਿਹੜੇ ਆ ਉਹ ਬਾਹਰ ਡਿੱਗਦੇ ਆ। ਤਾਂ ਕਿੰਨੇ ਸਾਰੇ ਕੱਪੜੇ ਇਹਦੇ ਵਿੱਚ ਪੈਕ ਹੋ ਗਏ ਆ ਤੇ ਇਸ ਤਰ੍ਹਾਂ ਆਪਾਂ ਇਹਦੀ ਜਿੱਪ ਜਿਹੜੀ ਆ ਉਹ ਲਗਾ ਦਿੱਤੀ ਆ। ਚਾਹੋ ਤਾਂ ਤੁਸੀਂ ਇਹਦੀਆਂ ਸਾਈਡਾਂ ਦੇ ਉੱਪਰ ਇਹਦੇ ਹੈਂਡਲ ਜਿਹੜੇ ਆ ਉਹ ਵੀ ਲਗਾ ਸਕਦੇ ਹੋ। ਮੈਂ ਇਸ ਤਰੀਕੇ ਦੇ ਨਾਲ ਨਾ ਘਰ ਦੇ ਵਿੱਚ 2-3 ਬੈਗ ਜਿਹੜੇ ਆ ਉਹ ਰੈਡੀ ਕੀਤੇ ਆ ਤੇ ਕੱਪੜਿਆਂ ਨੂੰ ਇਸ ਤਰ੍ਹਾਂ ਮੈਨੇਜ ਕਰਨਾ ਬਹੁਤ ਸੌਖਾ ਹੋ ਜਾਂਦਾ ਵਾ। ਬਹੁਤ ਹੀ ਆਸਾਨ ਹੈ ਜੀ ਇਹਨਾਂ ਬੈਗ ਨੂੰ ਤਿਆਰ ਕਰਨਾ। ਤੁਸੀਂ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਕਿਤੋਂ ਨਾ ਸਮਝ ਲੱਗੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਲਿਖਣਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ।